ਭਾਈ ਜੈਤਾ ਜੀ, ਆਖਰੀ ਸਮਾਂ ਉਹਨਾਂ ਦੀ ਸ਼ਹਾਦਤ ਕਿਵੇਂ ਹੋਈ, ਉਹ ਕਿਹੜੀ ਲੜਾਈ 'ਚ, ਕਿਹੜੇ ਯੁੱਧ 'ਚ ਹੋਈ, ਉਹ ਸੀਨ ਥੋੜਾ ਜਿਹਾ ਆਪਾਂ ਪੇਸ਼ ਕਰੀਏ।
ਚਮਕੌਰ ਦੀ ਗੜੀ ਵਿੱਚ ਜਦੋਂ ਇਹ ਘਿਰ ਗਏ ਸੀ ਕੁਝ ਗਿਣਤੀ ਦੇ ਸਿੰਘ ਰਹਿ ਗਏ ਸੀ, ਛੇ ਪੰਜ ਛੇ ਸੱਤ ਇੰਨਾ ਕੁ ਦੱਸਦੇ ਨੇ ਇਤਿਹਾਸਕਾਰ।
ਜੀ। ਜੀ।
ਸਾਹਮਣੇ ਤਾਂ ਹੁਣ ਅਹ, ਜੇ ਲੱਖਾਂ ਨਹੀਂ ਤਾਂ ਹਜ਼ਾਰਾਂ ਤਾਂ ਸੀਗੀਆਂ ਮੁਗਲ ਫੌਜਾਂ ਵਿੱਚ, ਪਹਾੜੀ ਰਾਜੇ ਵੀ ਰ- ਰਲੇ ਹੋਏ ਸੀ। ਉਹਨਾਂ ਦੇ ਉਹਨਾਂ ਦੀ ਅਹ, ਕਿੰਨਾ ਕੁ ਚਿਰ ਉਹ ਲੜ ਸਕਦੇ ਸੀਗੇ?
ਜੀ।
ਤੋ ਅਹ, ਜਿੰਨਾ ਚ ਉਹ ਜਿੰਨਾ ਕੋ ਲੜੇ
ਜੀ।
ਉਹ ਜਿਵੇਂ ਕਹੇ ਸੀ ਨੇ, ਕਹਿੰਦੇ ਨੇ ਨਾ ਗੁਰੂ ਗੋਬਿੰਦ ਸਿੰਘ ਵੀ ਸਵਾ ਲੱਖ ਸੇ ਇੱਕ ਲੜਾਊਂ।
ਜੀ।
ਤਦੇ ਜਾਣੀ ਇੱਕ ਬੰਦੇ ਨੇ ਜੇ ਸਵਾ ਲੱਖ ਨਹੀਂ ਤਾਂ ਘੱਟ ਤੋਂ ਘੱਟ ਵੀਹ ਵੀਹ ਪੰਜਾਹ ਪੰਜਾਹ ਸੌ ਸੌ ਬੰਦਾ ਮਾਰਿਆ, ਫਿਰ ਸ਼ਹੀਦੀਆਂ ਪਾਈਆਂ।
ਜੀ।
ਤੋ ਉੱਥੇ ਉਹ ਭਾ- ਅਹ ਬਾਬਾ ਜੀਵਨ ਸਿੰਘ ਵੀ ਸ਼ਹੀਦ ਹੋ ਗਏ।
ਹੂੰ।
ਜਦੋਂ ਸ਼ਹੀਦ ਹੋ ਗਏ ਤੇ ਕਿਉਂਕਿ ਕਲਗੀ ਲੱਗੀ ਹੋਈ ਸੀ, ਪੋਸ਼ਾਕ ਗੁਰੂ ਗੋਬਿੰਦ ਸਿੰਘ ਦੀ ਸੀ, ਮੁਗਲ ਹਾਕਮ ਤਾਂ ਮੁਗਲ ਜਰਨੈਲ ਤਾਂ ਜਿਹੜੇ ਉਹ ਤਾਂ ਨੱਚਣ ਲੱਗੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਨੂੰ।